ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫਾੜ ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੈਨਲ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਜੋ ਕਿ ਹੁਣ ਚਲਾਨ ਨੇ ਔਨਲਾਈਨ ਉਹ ਕੱਟਣੇ ਸ਼ੁਰੂ ਹੋ ਗਏ ਨੇ। ਸੋ ਜੋ ਵੀ ਵੀਰ ਭੈਣ Mohali, chandigarh, amritsar, ludhiana, jalandhar ਜਾਂ ਹੋਰ ਕੋਈ ਵੱਡੇ ਸ਼ਹਿਰ ਵਿਖੇ ਕੋਈ ਵੀ ਕੰਮ 'ਤੇ ਜਾਣਾ ਚਾਹੁੰਦਾ ਤਾਂ ਉਹ ਹਮੇਸ਼ਾ ਆਪਣੇ ਨਾਲ ਜੋ ਕਿ ਸੀਟ ਬੈਲਟ ਲਾ ਕੇ ਰੱਖੇ ਅਤੇ ਹਮੇਸ਼ਾ ਗੱਡੀ ਜੋ ਕਿ ਇੰਨੀ ਸਪੀਡ ਲਿਖੀ ਹੋਵੇ, ਇੰਨੀ ਲਿਮਿਟ 'ਤੇ ਗੱਡੀ ਚਲਾਵੇ, ਇਸ ਨਾਲ ਉਸਦਾ ਚਲਾਨ ਜੋ ਕਿ ਹੋਣ ਤੋਂ ਬਚ ਜਾਵੇ। ਕਿਉਂਕਿ ਅੱਜ ਕੱਲ੍ਹ ਜੋ ਕਿ ਔਨਲਾਈਨ ਚਲਾਨ ਹੋ ਗਏ ਨੇ। ਔਨਲਾਈਨ ਚਲਾਨ ਹੁੰਦੇ ਕਿਵੇਂ ਨੇ? ਇੱਕ ਤੁਸੀਂ ਜਿਹਦੇ ਵਿੱਚ ਚੌਂਕ ਵਿੱਚ ਜਾਓ ਤਾਂ ਤੁਸੀਂ ਜੋ ਕਿ ਬਿਨਾਂ ਗ੍ਰੀਨ ਸਿਗਨਲ ਤੋਂ ਗੱਡੀ ਕ੍ਰੋਸ ਕਰੋਗੇ ਤਾਂ ਸਾਹਮਣੇ ਕੈਮਰਾ ਲੱਗੇ, ਕੈਮਰੇ ਵਿੱਚ ਤੁਹਾਡੀ ਜੋ ਗੱਡੀ ਦੀ ਨੰਬਰ ਪਲੇਟ, ਉਸ ਬੰਦੇ ਦਾ ਨਾਮ, ਕੋਈ ਸਭ ਕੁਝ ਹੋ ਜਾਵੇਗਾ ਅਤੇ ਉਹਨਾਂ ਨੂੰ ਜੋ ਕਿ ਫਿਰ ਤੋਂ ਫਾਈਨ ਭੁਗਤਣਾ ਪਵੇਗਾ। ਸੋ ਹਮੇਸ਼ਾ ਅਜਿਹਾ ਕੁਝ ਸਾਵਧਾਨੀ ਨੂੰ ਵਰਤੋ ਅਤੇ ਜੋ ਕਿ 17-18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਜੋ ਕਿ ਗੱਡੀ, ਮੋਟਰਸਾਈਕਲ ਜਾਂ ਕੋਈ ਵੀ ਹੋਰ ਜੋ ਕਿ ਵਾਹਨ ਚਲਾਉਣ ਤੋਂ ਰੋਕੋ। ਜੇਕਰ ਤੁਸੀਂ ਕਿਸੇ ਬੱਚੇ ਨੂੰ ਜਿਹਦੀ ਉਮਰ ਲਗਭਗ 18 ਸਾਲ ਤੋਂ ਘੱਟ ਉਹਨਾਂ ਨੂੰ ਗੱਡੀ ਚਲਾਉਣ ਦਿੰਦੇ ਹੋ, ਤਾਂ ਉਸ ਸਮੇਂ ਜੋ ਕਿ ਤੁਹਾਡਾ license ਕੈਂਸਲ ਹੋ ਜਾਵੇਗਾ, ਤੁਹਾਨੂੰ ਜੋ ਕਿ ਹਰਜਾਨਾ ਭੁਗਤਣਾ, ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ। ਸੋ ਇਹਨਾਂ ਚੀਜ਼ਾਂ ਵੱਲ ਖਾਸ ਧਿਆਨ ਦੇਵੋ, ਕਿਉਂਕਿ ਜੋ ਕਿ ਅੱਜ ਕੱਲ੍ਹ ਜੋ ਕਿ ਦੁਰਘਟਨਾਵਾਂ ਨੇ ਬਹੁਤ ਵੱਧ ਗਈਆਂ ਨੇ। ਇਹ ਗੱਲ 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 'ਤੇ ਜੋ ਕਿ ਐਕਸੀਡੈਂਟ ਹੁੰਦੇ ਰਹਿੰਦੇ ਨੇ। ਸੋ ਚਲਾਨ ਤੋਂ ਬਚੋ ਤਾਂ ਕਿ ਤੁਹਾਨੂੰ ਕੋਈ ਵੀ ਅੱਗੇ ਆ ਕੇ ਮੁਸ਼ਕਿਲ ਨਾ ਆਵੇ। ਇਹ ਜੋ ਕਿ ਨਿਯਮ ਹੁਣ ਜੋ ਕਿ ਸ਼ੁਰੂ ਹੋਣ ਜਾ ਰਹੇ ਨੇ, ਸੋ ਸਰਕਾਰ ਬਹੁਤ ਚੰਗਾ ਕਰ ਰਹੀ ਹੈ, ਲੋਕਾਂ ਦੀ ਭਲਾਈ ਵਾਸਤੇ ਕਰ ਰਹੀ ਹੈ। ਕਿਸੇ ਜੋ ਕਿ ਕੋਈ ਕੋਈ ਪਿਕਚਰ ਨਹੀਂ ਕਰ ਰਹੀ ਹੈ, ਸਹੀ ਕੁਝ ਕਰ ਰਹੀ ਹੈ ਸਰਕਾਰ ਦੀ, ਉਹਨਾਂ ਦੀ ਗੱਲ ਮੰਨਿਆ ਕਰੋ। ਧੰਨਵਾਦ।